ਰੱਖਦਾ ਹੈ, ਉਸ ਮੁਤਾਬਕ ਕੋਸ਼ਿਸ਼ ਕਰਿਆ ਕਰੋ ਕਿ ਸਾਨੂੰ ਬਾਣੀ ਦੀ ਸਮਝ ਲੱਗੇ ਵੱਧ ਤੋਂ ਵੱਧ, ਕਿਉਂਕਿ ਇਹ ਕੋਈ ਆਮ ਦਰਾਂ ਵਾਂਗ ਦਰ ਨਹੀਂ ਹੈ ਵੀ ਆਏ, ਮੱਥਾ ਟੇਕਿਆ, ਪਰਕਰਮਾ ਕੀਤੀ ਤੇ ਚਲੇ ਗਏ। ਅੱਜ ਦੀ ਭਾਸ਼ਾ ਵਿੱਚ ਕਹਿਣਾ ਹੋਵੇ ਤਾਂ ਇੰਜ ਕਹਿ ਸਕਦੇ ਹੋ, ਇਹ ਸਕੂਲ ਹੈ, ਯੂਨੀਵਰਸਿਟੀ ਹੈ, ਪਾਠਸ਼ਾਲਾ ਹੈ, ਜਿੱਥੇ 35 ਮਹਾਂਪੁਰਸ਼ ਸਾਨੂੰ ਟੀਚ ਕਰਦੇ ਹਨ। ਬੋਲਣ ਵਾਲਾ ਕੋਈ ਵੀ ਹੋ ਸਕਦਾ ਹੈ, ਗੱਲ ਕਰਨ ਵਾਲਾ ਕੋਈ ਵੀ ਹੋ ਸਕਦਾ ਹੈ, ਪਰ ਅਸਲ ਗੱਲ ਹੈ 35 ਮਹਾਂਪੁਰਸ਼ਾਂ ਦੀ। ਭਾਵੇਂ ਉਹ ਪਾਠ ਰੂਪ ਵਿੱਚ ਹੋਵੇ, ਭਾਵੇਂ ਉਹ ਕੀਰਤਨ ਰੂਪ ਵਿੱਚ ਹੋਵੇ ਤੇ ਭਾਵੇਂ ਉਹ ਵਿਚਾਰਾਂ ਦੇ ਰੂਪ ਵਿੱਚ ਹੋਵੇ, ਸਾਡਾ ਸਾਰਿਆਂ ਦਾ ਧਿਆਨ ਉਹਨਾਂ 35 ਮਹਾਂਪੁਰਸ਼ਾਂ ਦੇ ਬੋਲਾਂ ਵੱਲ ਜਾਣਾ ਚਾਹੀਦਾ। ਪਰ ਕੱਲਾ ਇਹ ਨਹੀਂ ਵੀ ਜਦੋਂ ਗੁਰਾਂ ਦੇ ਦਰਬਾਰ 'ਚ ਹਾਜ਼ਰ ਹੋਣਾ ਹੈ, ਜਦੋਂ ਵੀ ਕਿਤੇ ਤੁਸੀਂ ਬਾਣੀ ਦਾ ਕੋਈ ਵੀ ਬੋਲ ਪੜ੍ਹਦੇ ਸੁਣਦੇ ਹੋ, ਤੁਹਾਡੇ ਕੰਨਾਂ 'ਚ ਪੈਂਦਾ ਹੈ, ਤੁਹਾਡੀ ਰਸਨਾ ਪੜ੍ਹਦੀ ਹੈ, ਤਾਂ ਬਾਣੀ ਸਿਰਫ ਪੜ੍ਹਨ ਲਈ ਨਹੀਂ ਹੈ। ਸ਼ਬਦ ਨੂੰ ਮੇਰੇ ਨੂੰ ਜ਼ਰੂਰ ਧਿਆਨ 'ਚ ਰੱਖਿਓ, ਮੈਂ ਕਹਿ ਰਿਹਾ ਸਿਰਫ ਪੜ੍ਹਨ ਲਈ ਨਹੀਂ ਹੈ। ਪੜ੍ਹਨ ਦੇ ਨਾਲ ਨਾਲ ਕੋਈ ਹੋਰ ਕਾਰਜ ਵੀ ਹੈ ਜਿਹੜਾ ਜ਼ਰੂਰੀ ਕਰਨਾ ਹੈ ਅਸੀਂ, ਉਹ ਹੈ ਇਹਨੂੰ ਸਮਝਣਾ। ਤੇ ਸਿਰਫ ਇਹ ਪੜ੍ਹਨ ਤੇ ਸਮਝਣ ਵੀ ਲਈ ਨਹੀਂ ਹੈ ਵੀ ਜੇ ਕਿਸੇ ਨੂੰ ਇਹ ਲੱਗੇ ਵੀ ਪੜ੍ਹਨਾ ਹੈ ਤੇ ਸਮਝਣਾ ਹੈ, ਬਸ ਇੰਨਾ ਬਹੁਤ ਹੈ, ਇਹਦੇ ਲਈ ਵੀ ਨਹੀਂ ਹੈ। ਪੜ੍ਹਨਾ ਹੈ, ਇਹਨੂੰ ਸਮਝਣਾ ਹੈ ਤੇ ਫਿਰ ਜਿਹੜੀ ਗੱਲ ਸਮਝ ਆਉਂਦੀ ਹੈ ਉਹਦੇ ਤੇ ਅਮਲ ਕਰਨ ਦੀ ਕੋਸ਼ਿਸ਼ ਕਰਨੀ। ਅਮਲ ਤੋਂ ਬਿਨਾਂ ਪੜ੍ਹਿਆ, ਸੁਣਿਆ, ਸਮਝਿਆ, ਵਿਚਾਰਿਆ ਅਰਥ ਨਹੀਂ ਰੱਖਦਾ। ਅਰਥ ਉਦੋਂ ਬਣਦਾ ਜਦੋਂ ਤੁਸੀਂ ਪੜ੍ਹੀ ਹੋਈ ਗੱਲ ਨੂੰ ਅਮਲ ਵਿੱਚ ਲਿਆਉਂਦੇ ਹੋ। ਬਾਬੇ ਨੇ ਜਦੋਂ ਧਰਮ ਦੀ ਦੁਨੀਆ ਦੇ ਅੰਦਰ ਧਾਰਮਿਕ ਲੋਕਾਂ ਨਾਲ ਗੱਲ ਕੀਤੀ ਤਾਂ ਉਸ ਵੇਲੇ ਦੇ ਵੇਰਵੇ ਜਦੋਂ ਬਾਬੇ ਦੀ ਬਾਣੀ ਨੂੰ ਧਿਆਨ ਵਿੱਚ ਰੱਖਦਿਆਂ ਭਾਈ ਗੁਰਦਾਸ ਜੀ ਨੇ ਦਿੱਤੇ ਹਨ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਹੱਥੀਂ ਲਿਖਿਆ ਹੈ, ਤਾਂ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਇਹ ਹਵਾਲਾ ਦਿੱਤਾ ਵੀ ਜਦੋਂ ਮਹਾਰਾਜ ਨੂੰ ਉਸ ਵੇਲੇ ਦੇ ਧਾਰਮਿਕ ਲੋਕ ਪੁੱਛਦੇ ਨੇ ਵੀ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਕੌਣ ਵੱਡਾ ਇੱਥੇ? ਕਿਉਂਕਿ ਝਗੜਾ ਚੱਲ ਰਿਹਾ ਸੀ ਬਹੁਤ ਵੱਡੇ ਪੱਧਰ ਤੇ। ਜਿਹੜੇ ਵੀਰ ਇਸਲਾਮ ਨਾਲ ਸੰਬੰਧਿਤ ਸਨ, ਉਹ ਕਹਿੰਦੇ ਸੀ ਸਾਡਾ ਰਹਿਬਰ, ਸਾਡਾ ਅੱਲਾਹ ਤਾਲਾ ਬਹੁਤ ਵੱਡਾ ਹੈ ਤੇ ਜਿਹੜਾ ਅੱਲਾਹ ਤਾਲਾ ਦੀ ਅਗਵਾਈ ਨਹੀਂ ਕਬੂਲਦਾ ਉਹ ਕਾਫਰ ਹੈ। ਜਿਹੜੇ ਵੀਰ ਹਿੰਦੂਇਜ਼ਮ ਨਾਲ ਸੰਬੰਧ ਰੱਖਦੇ ਸਨ, ਉਹ ਕਹਿੰਦੇ ਸਨ ਵੀ ਜਿਹੜਾ ਬੰਦਾ ਸਾਡੀ ਮੱਤ ਨੂੰ ਨਹੀਂ ਅਪਣਾਉਂਦਾ ਉਹ ਅਸਲ ਵਿੱਚ ਰੱਬ ਨਾਲੋਂ ਟੁੱਟਿਆ ਹੋਇਆ ਸਾਕਤ ਬੰਦਾ ਹੈ ਤੇ ਉਹਦੇ ਅੰਦਰ ਰੱਬ ਦੇ ਪਿਆਰ ਦੀ ਮਹਿਮਾ ਨਹੀਂ ਹੈ। ਤੇ ਭਾਈ ਗੁਰਦਾਸ ਜੀ ਨੂੰ ਜਦੋਂ ਇਹ ਸਾਰੀ ਵਾਰਤਾ ਭਾਈ ਗੁਰਦਾਸ ਜੀ ਨੇ ਲਿਖੀ ਤਾਂ ਉਹਨਾਂ ਨੇ ਲਿਖਿਆ ਵੀ ਬਾਬੇ ਨੂੰ ਇਹ ਜਦੋਂ ਸਵਾਲ ਕੀਤਾ ਗਿਆ ਵੀ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਮਹਾਰਾਜ ਨੇ ਇਹ ਨਹੀਂ ਕਿਹਾ ਵੀ ਵੱਡਾ ਛੋਟਾ ਕੌਣ ਹੈ, ਮਹਾਰਾਜ ਨੇ ਕਿਹਾ ਇਹ ਵੇਖਣਾ ਪੈਣਾ ਵੀ ਅਮਲ ਕਿਹਦੇ ਕੋਲ ਨੇ। ਜੇ ਅਮਲ ਦੋਵਾਂ ਕੋਲ ਨਹੀਂ ਤੇ ਦੋਵੇਂ ਹੀ ਰੋਣਗੇ।
ਹੁਣ ਇਸ ਗੱਲ ਦਾ ਮੇਰੇ ਬਾਬੇ ਨਾਨਕ ਨੂੰ ਥੋੜ੍ਹੀ ਪਤਾ ਸੀ ਵੀ 500 ਸਾਲ ਬਾਅਦ ਸਿੱਖ ਵੀ ਉੱਥੇ ਹੀ ਜਾ ਖਲੋਣਗੇ ਜਿੱਥੋਂ ਅੱਜ ਮੈਂ ਲੋਕਾਂ ਨੂੰ ਕੱਢ ਰਿਹਾ। ਕਿਉਂਕਿ ਜਿਹੜਾ ਟੀਚਰ ਆਪਣੇ ਵਿਦਿਆਰਥੀਆਂ ਨੂੰ ਪੜ੍ਹਾ ਰਿਹਾ ਹੁੰਦਾ, ਉਹਨੂੰ ਇੰਨਾ ਕੁ ਤੇ ਮਾਣ ਹੁੰਦਾ ਵੀ ਮੈਂ ਤਾਂ ਵਿਦਿਆਰਥੀ ਇਸ ਦਲਦਲ 'ਚ ਥੋੜ੍ਹੀ ਫਸਣ ਦੇਣੇ ਨੇ। ਪਰ ਸੱਚਾਈ ਇਹ ਹੈ, ਕਈ ਵਾਰ ਗੱਲ ਇਹ ਬੜੇ ਔਖੇ ਹੋ ਕੇ ਸਾਨੂੰ ਗੁਰੂ ਦੀ ਹਜ਼ੂਰੀ 'ਚ ਕਹਿਣੀ ਪੈਂਦੀ ਹੈ, ਪਰ ਸੱਚਾਈ ਇਹ ਹੈ, ਅਸੀਂ ਲਗਭਗ ਇਸ ਸੱਚਾਈ ਦੇ ਬਹੁਤ ਲਾਗੇ ਹਾਂ ਵੀ ਦੋਵੇਂ ਤਾਂ ਰੋ ਹੀ ਰਹੇ ਨੇ, ਪਰ ਰੋ ਤੀਜੀ ਧਿਰ ਵੀ ਰਹੀ ਹੈ, ਜਿਨ੍ਹਾਂ ਨੇ ਦੂਜੇ ਰੋਂਦਿਆਂ ਨੂੰ ਹਸਾਉਣਾ ਹੈ। ਕਿਉਂਕਿ ਅਸੀਂ ਕੋਈ ਨਾਰਮਲ, ਮੈਂ ਅਕਸਰ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਸਿੱਖ ਸੱਚੀ ਮੁੱਚੀ ਕੋਈ ਆਮ ਜਿਹੀ ਗੱਲ ਨਹੀਂ ਹੈ। ਸਿੱਖ ਹੋਣ ਦਾ ਮਤਲਬ ਹੈ 239 ਸਾਲ ਤੁਹਾਡੇ ਤੇ ਕਿਸੇ ਨੇ ਲਾਏ ਨੇ ਤੁਹਾਨੂੰ ਸਿੱਖ ਬਣਾਉਣ।